ਇਸ ਵੇਲੇ ਜੀ ਮੈਂ ਹਸਪੀਟਲ 'ਚ ਹਾਂ, ਰਾਤ ਦਾ ਸਮੇਂ ਹੋ ਗਿਆ ਤੇ ਮੇਲੇ ਦੇ ਵਿੱਚ ਕਾਫੀ ਮਾਹੌਲ ਗਰਮ ਜਿਹਾ ਹੋਇਆ ਦਾ ਤੇ ਤੁਸੀਂ ਦੇਖ ਸਕਦੇ ਹੋ ਇੱਥੇ ਪੌਪਕੌਰਨ ਵੇਚਣ ਵਾਲੇ ਆ, ਇਹ ਪਿਤਾ ਜੀ ਤੇ ਉਹਨਾਂ ਦਾ ਬੇਟਾ। ਤੇ ਇੱਥੇ ਹੁੜਦੰਗ ਇੰਨਾ ਮਚਿਆ ਗਿਆ ਕਿ ਜਿਹੜੇ ਹੈਗੇ ਪੌਪਕੌਰਨ ਖੋਹਣ ਵਾਲੇ, ਉਹਨਾਂ ਨੇ ਕੰਨ ਹੀ ਲਾਤਾ ਇਸ ਵਿਚਾਰੇ ਦਾ। ਤੁਸੀਂ ਦੇਖ ਸਕਦੇ ਹੋ ਬੜਾ ਔਖਾ ਕੰਮ ਹੋਇਆ ਦਾ ਤੇ ਰਾਤ ਦੇ ਸਮੇਂ ਕੋਈ ਵੀ ਪੁਲਿਸ ਵਾਲਾ ਨਹੀਂ ਇੱਥੇ ਮੌਜੂਦ ਹੁੰਦਾ। ਤੇ ਇਸ ਵੇਲੇ ਪੱਟੀਆਂ ਕਰਾ ਰਹੇ ਤੇ ਪਰਦੇਸੀ ਆਦਮੀ ਆ ਤੇ ਤੁਸੀਂ ਦੇਖੋ ਇਹਦਾ ਕੰਨ ਤੇ ਇਹਨੇ ਪਿਤਾ ਜੀ ਉਹਦੇ। ਤੇ ਹਾਲਾਤ ਮੇਲੇ 'ਚ ਇਸ ਵੇਲੇ ਬੱਤਰ ਹੋਏ ਪਏ ਆ। तो क्या हुआ क्या था, बताएं आप थोड़ा सा।
सिर्फ पॉपकॉर्न रखे थे, उन्होंने पॉपकॉर्न ਆਪ ਚੱਕ ਲਏ।
अच्छा।
ਤੇ ਖਾਣ ਲੱਗੇ।
कुछ लड़के, कितने लड़के थे?
ਲੜਕੇ ਥੇ ਸੱਤ ਅੱਠ।
अच्छा।
ਤੇ ਛੋਟੇ ਛੋਟੀ ਉਮਰ ਦੇ ਸੀ।
अच्छा।
ਤੇ ਅਸੀਂ ਕਿਹਾ ਵੀਰ ਪੈਸੇ ਦੇ ਦਿਓ ਹੁਣ, ਉਹਨਾਂ ਨੇ ਖਾ ਲਏ ਪੌਪਕੌਰਨ। ਕਹਿੰਦੇ ਅਸੀਂ ਤਾਂ ਲਏ ਨਹੀਂ, ਇਹਨੇ ਦਬਾਏ ਆ ਮੁੰਡੇ ਨੇ।
ਹਾਂ।
ਤੇ ਉਹ ਕਹਿੰਦਾ ਉਸ ਕੋਲ ਦਬਾਏ ਆ, ਉਹਨੇ ਦਬਾਏ ਆ।
ਹੂੰ।
ਤੇ ਅਸੀਂ ਕਿਹਾ ਕੋਈ ਤਾਂ ਦੇ ਦਿਓ ਸਾਨੂੰ ਪੈਸੇ।
ਹਾਂ।
ਤੇ ਕਹਿੰਦੇ ਅਸੀਂ ਨਹੀਂ ਦਿੰਦੇ।
ਅੱਛਾ।
ਤੇ ਸਾਨੂੰ ਗਾਲ ਵੀ ਕੱਢੀ।
ਹਾਂ।
ਤੇ ਮੈਂ ਕਿਹਾ ਮੈਂ ਲਾ ਰਿਹਾ ਬੁਲਾ ਕੇ ਕਿਸੇ ਨੂੰ।
ਹਾਂ। ਹਾਂ।
ਤੇ ਉਹਨਾਂ ਨੇ ਉਹਨਾਂ ਕੋਲ ਕਿਰਪਾਨ ਜੀ ਰੱਖੀ ਸੀ।
ਅੱਛਾ।
ਹੈਂ, ਲੁਕੋ ਲੁਕੋ ਕੇ ਰੱਖੀਆਂ ਸੀ ਪਹਿਲਾਂ।
ਹਾਂ।
ਦੋ ਬੰਦਿਆਂ ਨੇ ਮੂੰਹ ਬੰਨ੍ਹ ਰੱਖੇ ਤੇ ਦੋ ਮੁੰਡਿਆਂ ਨੇ ਤੇ ਲੁਕੋ ਲੁਕੋ ਕੇ ਰੱਖੀਆਂ। ਅਸੀਂ ਇੱਧਰ ਨੂੰ ਜੇ ਭੱਜੇ ਆ ਤੇ ਉਹਨਾਂ ਨੇ ਇੱਕ ਸਾਡੇ ਮਾਰੀ ਏ।
ਅੱਛਾ।
ਇਹ ਲੱਗੀ ਹੈ ਸਾਡੇ।
ਹਾਂ ਹਾਂ ਹਾਂ।
ਜ਼ੋਰ ਨਾਲ ਲੱਗੀ ਹੈ ਪੂਰੇ। ਤੇ ਇੱਕ ਇਹਦੇ ਮਾਰੀ ਕੰਨ ਤੇ।
ਹਾਂ।
ਹੈਂ, ਫਿਰ ਭੱਜ ਭੱਜਣ ਲੱਗੇ।
ਅੱਛਾ।
ਹਾਂ।
ਤੁਸੀਂ ਕਿੱਥੇ ਲਗਾਈ ਸੀ ਰੇਹੜੀ?
ਅਸੀਂ ਲਗਾਈ ਥੀ ਕੋਰੀਡੋਰ ਦੇ।
ਕੋਰੀਡੋਰ ਰੋਡ ਦੇ ਉੱਤੇ?
ਰੋਡ ਦੇ ਉੱਤੇ, ਜਿੱਥੇ ਗੰਨੇ ਦੀ ਛਬੀਲ ਚੱਲਦੀ ਹੈ।
ਅੱਛਾ। ਹਾਂ।
ਉਸ ਤੇ ਥੋੜਾ ਜਿਹਾ ਅੱਗੇ।
ਅੱਛਾ ਅੱਛਾ, ਠੀਕ ਹੈ।
ਉੱਥੇ ਰੋਡ ਤੇ ਖੜੀ ਸੀ ਗੱਡੀ।
ਅੱਛਾ, ਤੇ ਉੱਥੇ ਪੁਲਿਸ ਵਾਲਾ ਕੋਈ ਨਹੀਂ ਤੁਹਾਨੂੰ ਨਜ਼ਰ ਆਇਆ ਕਿਤੇ ਵੀ?
ਕੋਈ ਨਹੀਂ।
ਕੋਈ ਨਹੀਂ ਹੈਗਾ। ਰਾਤ ਦੇ ਸਮੇਂ ਕਿਤੇ ਵੀ ਨਹੀਂ ਨਜ਼ਰ ਆਇਆ ਤੁਹਾਨੂੰ? ਆਪਣਾ ਕੀ ਨਾਮ ਹੈ?
ਆਪਣਾ ਅਰਮਾਨ।
ਅਰਮਾਨ, ਉਰਮਾਨ ਕੇ ਅਰਮਾਨ?
ਉਰਮਾਨ।
ਉਰਮਾਨ। ਤੇ ਇਹਦਾ ਬੇਟੇ ਦਾ?
ਇਹ ਸਾਜਿਮ ਹੈ।
ਸਾਜਨ, ਸਾਜਨ, ਸਾਜਨ।
ਸਾਜਿਮ।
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 ਸਾਜਿਮ ਨਾਂ ਜੀ ਇਸ ਲੜਕੇ ਦਾ, ਜਿਹਦਾ ਕੁਝ ਅਣਪਛਾਤੇ ਵਿਅਕਤੀ ਉਹਨਾਂ ਨੇ ਕੰਨ ਹੀ ਤਾਰ ਛੱਡਿਆ ਵਿਚਾਰੇ ਦਾ ਤੇ ਉਹਦੇ ਪਿਤਾ ਜੀ ਨੇ। ਤੇ ਤੁਸੀਂ ਕਿੱਥੋਂ ਆਏ ਤੁਸੀਂ?
ਅਸੀਂ ਪਟਿਆਲੇ ਤੋਂ ਆਏ ਹਾਂ।
ਪਟਿਆਲੇ ਤੋਂ ਇੱਥੇ ਆਏ ਨੇ, ਪੌਪਕੌਰਨ ਵੇਚ ਰਹੇ ਆ। ਤੇ ਇਸ ਵੇਲੇ ਅਸੀਂ ਹਸਪੀਟਲ ਦੇ ਵਿੱਚ ਮੌਜੂਦ ਹਾਂ ਤੇ ਇਸ ਵੇਲੇ ਮੇਲੇ ਦੇ ਰਾਤ ਦੇ ਸਮੇਂ ਮਤਲਬ ਇੰਨਾ ਹੁੜਦੰਗ ਮਚਾਇਆ ਕਿ ਇੱਥੇ ਪੁਲਿਸ ਵਾਲਾ ਕੋਈ ਨਹੀਂ ਨਜ਼ਰ ਆ ਰਿਹਾ। ਇਹ ਪਟਿਆਲੇ ਤੋਂ ਆਏ ਤੇ ਪੌਪਕੌਰਨ ਇੱਥੇ ਵੇਚਦੇ ਕੋਰੀਡੋਰ ਰੋਡ ਦੇ ਉੱਤੇ, ਤੇ ਉੱਥੇ ਇਹ ਹਾਲਾਤ ਹੋਏ ਦੇ ਤੇ ਇਸ ਵੇਲੇ ਹਸਪੀਟਲ ਦੇ ਵਿੱਚ ਮੌਜੂਦ ਆ। ਇਸ ਵੇਲੇ ਜੀ ਮੈਡੀਕਲ ਸੁਵਿਧਾ ਦੇ ਦਿੱਤੀ ਗਈ ਆ ਤੇ ਉਹਨਾਂ ਦੇ ਪੱਟੀਆਂ ਕਰ ਦਿੱਤੀਆਂ ਗਈਆਂ, ਪਰ ਇਹਨਾਂ ਨੂੰ ਗੁਰਦਾਸਪੁਰ ਰੈਫਰ ਕਰ ਰਹੇ ਆ ਕਿਉਂਕਿ ਇੱਥੇ ਸਰਜਨ ਹੈ ਨਹੀਂ ਹੈ, ਸਰਜਨ ਦਾ ਕੰਮ ਹੈ ਇਹ। ਤੇ ਇਸ ਵੇਲੇ ਇਹੋ ਜਿਹੇ ਹਾਲਾਤ ਹੈ, ਰਾਤ ਦੇ ਸਮੇਂ ਇਹਨਾਂ ਨੂੰ ਉੱਥੇ ਜਾਣਾ ਪੈ ਰਿਹਾ। ਤੇ ਹੁਣ ਇਹਨਾਂ ਨੇ ਮੈਨੂੰ ਇਹ ਨਹੀਂ ਸਮਝ ਆ ਰਹੀ ਕਿ ਕੀ ਕਰਨਗੇ ਵਿਚਾਰੇ। ਇੱਕ ਤੇ ਪੌਪਕੌਰਨ ਵੇਚਣ ਲਈ ਇੱਥੇ ਆਏ ਆ ਤੇ ਦੂਸਰੇ ਬੰਨੇ ਇਹ ਹਾਲਾਤ ਹੋ ਗਏ ਇੱਥੇ ਡੇਰੇ 'ਚ। ਤੇ ਪੁਲਿਸ ਪ੍ਰਸ਼ਾਸਨ ਦਾ ਬਿਲਕੁਲ ਕੋਈ ਰੋਲ ਹੈ ਨਹੀਂ ਰਾਤ ਦੇ ਸਮੇਂ ਵੀ ਮੇਲੇ ਦੇ ਵਿੱਚ। ਮੇਲਾ ਹਜੇ ਵੀ ਭਰਿਆ ਵਾ, ਇਸ ਸਾਈਡ ਸਰਕੂਲਰ ਰੋਡ ਪੂਰਾ ਭਰਿਆ ਵਾ, ਪਰ ਪੁਲਿਸ ਵਾਲਾ ਕੋਈ ਨਹੀਂ ਹੈਗਾ। ਤੇ ਹਾਲਾਤ ਇਹੋ ਜਿਹੇ ਹੋ ਗਏ, ਰਾਤ ਦੇ ਸਮੇਂ ਕੋਈ ਵੀ ਕਿਸੇ ਨੂੰ ਵੀ ਮਤਲਬ ਕੋਈ ਚੀਜ਼ਾਂ ਮਾਰ ਸਕਦਾ ਵਾ।